ਮੈਂ ਪਕਮਾਨਤ ਮਾਨ ਨੂੰ ਇਹ ਪੁੱਛਣਾ ਚਾਹਨਾ ਕਿ ਇੱਥੇ ਛੋਟੇ ਤੋਂ ਛੋਟਾ ਕਲਾਕਾਰ ਹੈ ਨਾ ਚਾਹੇ ਉਹਦੀ ਫਿਲਮ ਚੱਲਦੀ ਆ ਚਾਹੇ ਉਹਦਾ ਗਾਣਾ ਚੱਲਦਾ ਨਹੀਂ ਚੱਲਦਾ ਉਦੋਂ ਕੋ 20 20 ਗਨਮੈਨ ਤੇ 20 20 ਸਕਿਉਰਟੀ ਵਾਲੇ ਕਮਾਂਡੋ ਲਈ ਫਿਰਦਾ ਉਹ ਕਿਹੜੇ ਕਰੀਟਰੀਆਜ ਦਿੱਤੇ ਜਾਂਦੇ ਨੇ ਉਹਨਾਂ ਨੂੰ ਕਿਸ ਮਾਪਦੰਡ ਦੇ ਵਿੱਚ ਦਿੱਤੇ ਜਾਂਦੇ ਨੇ ਪਰ ਜਦੋਂ ਇਹੋ ਜਿਹੇ ਬੰਦੇ ਜਿਹੜੇ ਲੋਕਾਂ 'ਚ ਵਿਚਰਦੇ ਨੇ ਜਿਨ੍ਹਾਂ ਦੀਆਂ 20 ਦੁਸ਼ਮਣੀਆਂ ਵੀ ਪੈਂਦੀਆਂ ਨੇ ਲੋਕਾਂ ਦੇ ਕੰਮ ਕਰਨ ਲੱਗਿਆ ਮਾੜੇ ਅੰਸਰਾਂ ਦਾ ਵੀ ਵਿਰੋਧ ਵੀ ਕਰਦੇ ਨੇ ਔਰ ਉਹਨਾਂ ਦੀ ਆਪਾਂ ਜੇ ਸੁਰੱਖਿਆ ਵੀ ਨਹੀਂ ਕਰ ਸਕਦੇ ਉਹਨਾਂ ਨੂੰ ਆਪਾਂ ਸਾਹਮਣੇ ਵੀ ਨਹੀਂ ਰੱਖ ਸਕਦੇ ਇਸ ਪੰਜਾਬ ਦੀ ਤੇ ਫਿਰ ਇਹ ਕੋਈ ਮਰਗੁਬ ਚੰਗਾ ਰਾਜ ਨਹੀਂ ਹੈਗਾ ਪੰਜਾਬ ਦੇ ਫਲਾਸ ਜਿਹੜੇ ਉਹ ਵੱਧ ਤੋਂ ਵੱਧ ਹੁੰਦੇ ਜਾਂਦੇ ਨੇ ਮੈਂ ਸਰਕਾਰ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਜੇ ਤੁਸੀਂ ਪੰਜਾਬ ਦੀ ਜਨਤਾ ਦੀ ਰਾਖੀ ਨਹੀਂ ਕਰ ਸਕਦੇ ਪੰਜਾਬ ਦੀ ਜਨਤਾ ਦੇ ਨਾਲ ਖਲੋ ਨਹੀਂ ਸਕਦੇ ਸਾਡੇ ਕੰਮ ਸੇ ਕੰਮ ਟੈਕਸ ਲੈਣਾ ਹੀ ਬੰਦ ਕਰ ਦਿਓ ਯਾਰ ਸਾਡੇ ਟੈਕਸ ਲਗਦੇ ਨੇ ਸਾਡੇ ਟੈਕਸ ਦੇ ਨਾਲ ਤੁਸੀਂ ਪੁਲਿਸ ਵਾਲਿਆਂ ਨੂੰ ਤਨਖਾਹਾਂ ਦਿੰਦੇ ਹੋ ਤੁਸੀਂ ਆਪਣੇ ਜਿਹੜੇ ਤਾਮਚਾਮ ਲੈ ਕੇ ਚੱਲਦੇ ਹੋ ਉਹ ਸਾਰਾ ਜਨਤਾ ਦੇ ਟੈਕਸਾਂ ਦੇ ਨਾਲ ਚੱਲਦਾ ਫਿਰ ਸਾਡੇ ਕੋਲੋਂ ਸਾਡਾ ਟੈਕਸ ਲੈਣਾ ਬੰਦ ਕਰ ਦਿਓ ਸਾਨੂੰ ਸਾਡੇ ਹੱਥੋਂ ਛੱਡ ਦਿਓ ਨਾ ਕਿ ਜਿਸ ਤਰ੍ਹਾਂ ਮਰਜ਼ੀ ਅਸੀਂ ਜੀਏ ਜਿਸ ਤਰ੍ਹਾਂ ਮਰਜ਼ੀ ਅਸੀਂ ਆਪਣੀ ਸੁਰੱਖਿਆ ਕਰੀਏ ਹੁਣ ਵੀ ਤੁਸੀਂ ਦੇਖੋ ਨੇ ਟਾਡੇ ਲੋਕਲ ਐਮਐਲਏ ਦੀ ਵੀ ਮੱਤ ਕੀਤੀ ਉਸ ਤੋਂ ਬਾਅਦ ਆ ਕਿਸ ਤਰੀਕੇ ਉਹਨੂੰ ਪਛਾਹ ਸੁਟਿਆ ਗਿਆ ਹੁਣ ਪਿੱਛੇ ਵੀ ਉਹਦੇ ਬੇਟੇ ਦਾ ਝਗੜਾ ਆ ਮੇਰੇ ਖਾਤੇ ਕੋ ਚੱਲਿਆ ਵੀ ਨਹੀਂ ਜਾ ਰਿਹਾ ਮੈਂ ਵੀ ਇੱਕ ਦਿਨ ਉਹਦੇ ਨਾਲ ਪੁਲਿਸ ਕਮਿਸ਼ਨਰ ਕੋਲ ਗਿਆ ਸੀਗਾ ਉਹਨੇ ਪਹਿਲੇ ਦਿਨ ਪੁਲਿਸ ਕਮਿਸ਼ਨਰ ਪਹਿਲੇ ਨੂੰ ਕਿਹਾ ਸੀਗਾ ਕਿ ਕੇਸ ਰਜਿਸਟਰਡ ਤਾਂ ਕਰਿਓ ਜੇ ਮੈਨੂੰ ਨਿਆਂ ਮਿਲਣਾ ਉਸ ਤੋਂ ਬਾਅਦ ਉਹਨਾਂ ਦੀਆਂ ਇਨਕੁਆਰੀਆਂ ਲਾ ਕੇ ਉਹ ਬਾਹਰ ਨਹੀਂ ਹੋਣੇ ਉਸ ਤੋਂ ਬਾਅਦ ਉਹ ਜੂਲਦਾ ਰਿਹਾ ਆਪਣੇ ਬੱਚੇ ਲਈ ਵੀ ਤੇ ਅਜੇ ਤੱਕ ਉਹਨੂੰ ਉਹ ਇਨਸਾਫ ਨਹੀਂ ਮਿਲਿਆ ਕਿੰਨੀਆਂ ਉਹਨੇ ਐਪਲੀਕੇਸ਼ਨ ਦਿੱਤੀਆਂ ਨੇ ਸਰਕਾਰ ਨੂੰ ਕਿ ਮੈਨੂੰ ਗਰੰਟ ਮੰਟ ਦਿੱਤੇ ਜਾਣ ਮੇਰੀ ਜਾਨ ਨੂੰ ਖਤਰਾ ਔਰ ਇਹਦੇ ਵਿੱਚ ਇੱਕ ਪੁਲਸ ਅਫਸਰ ਲਿਖ ਰਿਹਾ ਜਿਹੜਾ ਐਸਐਸਪੀ ਆ ਤਰਨਤਾਰਨ ਦਾ ਵੀ ਇਹਨੇ ਇੱਕ ਯਾਰ ਕੈਂਡੀਡੇਟ ਦੀ ਮੱਤ ਕੀਤੀ ਸੀ ਇਹਨੂੰ ਬਹੁਤ ਜ਼ਿਆਦਾ ਖਤਰਾ ਹੈ ਇਹਨੂੰ ਸਿਉਰਟੀ ਦਿੱਤੀ ਜਾਵੇ ਤੇ ਦੋ ਗਨਮੈਨ ਮੋਹਿਆ ਕਰਾਏ ਜਾਣ ਉਸ ਤੋਂ ਬਾਅਦ ਥੋੜੀ ਦੇਰ ਲਈ ਉਹਨੂੰ ਗਨਮੈਨ ਮਿਲਦੇ ਵੀ ਨਹੀਂ ਮੈਂ ਪੁੱਛਣਾ ਚਾਹੁੰਦਾ ਸੀ ਇਹਨੂੰ ਵੀ ਕਿਹੜੇ ਕ੍ਰਾਈਟਰੀਆ ਦੇ ਵਿੱਚ ਇਸ ਮਾਪਦੰਡ ਦੇ ਵਿੱਚ ਉਹਦੇ ਕੋਲ ਉਹ ਗਨਮੈਨ ਜਿਹੜੇ ਉਹ ਵਾਪਸ ਲੈ ਲੈ ਗਏ ਤੁਸੀਂ ਲੋਕਾਂ ਦੀ ਜਾਨ ਮਾਲ ਦੀ ਰੱਖੀ ਨਹੀਂ ਕਰ ਸਕਦੇ ਆਪ ਤੁਸੀਂ ਹਰ ਹਰ ਬੰਦਾ ਲੈ ਕੇ ਫਿਰਦੇ ਹੋ ਯਾਰ ਪੁਲਸਤਾ ਤੇ ਜਨਤਾ ਤੁਹਾਡੀ ਇੱਥੇ ਦੂਧ ਹੀ ਫਿਰਦੀ ਆ ਅਸੀਂ ਪਿੰਡ ਪਿੰਡ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਵੀ ਯਾਰ ਤੁਹਾਨੂੰ ਕਿਸੇ ਨੇ ਨਹੀਂ ਬਚਾਉਣਾ ਨਾ ਤੁਹਾਡਾ ਕਿਸੇ ਨੇ ਨਸ਼ਾ ਛਡਾਉਣਾ ਨਾ ਤੁਹਾਡੀ ਕਿਸੇ ਨੇ ਤੁਹਾਨੂੰ ਕੋਈ ਕੰਮ ਕਰ ਦੇਣਾ ਸਾਰੇ ਬੱਚੇ ਬਾਹਰ ਜਾ ਰਹੇ ਆ ਜਿਸ ਨੂੰ ਪੈਸੇ ਹੈ ਉਹ ਬਾਹਰ ਚਲ ਜਾਂਦਾ ਜਿਸ ਨੂੰ ਪੈਸੇ ਨਹੀਂ ਉਹ ਇੱਥੇ ਰਹਿੰਦਾ ਵਾ ਤੁਹਾਨੂੰ ਆਪ ਹੀ ਦੂਜਣਾ ਪੈਣਾ ਇਹਨਾਂ ਨੂੰ ਤੇ ਮੌਜ ਲੱਗੀ ਆ ਕਿ ਨਸ਼ਾ ਦੋ ਵੋਟਾਂ ਲਓ ਆਟਾ ਦਾਲ ਦੋ ਵੋਟਾਂ ਲਓ ਇਹਦੇ ਲਈ ਪੰਜਾਬੀਆਂ ਨੂੰ ਆਪ ਜੂਝਣਾ ਪੈਣਾ ਪੰਜਾਬ ਦੇ ਹਾਲਾਤ ਤੋਂ ਬਹੁਤੇ ਵਧੀਆ ਨਹੀਂ ਰਹੇ ਗਏ ਜਿੱਥੇ ਸਿੱਧੂ ਮੂਸੇ ਵਾਲੇ ਦੇ ਪਿੰਡ ਗਿਆ ਸੀਗਾ ਉਦੋਂ ਵੀ ਮੈਂ ਬੋਲੀ ਸੀ ਕਿ ਕੱਲੇ ਕੱਲੇ ਨੂੰ ਸਕਿਉਰਟੀ ਦਿੱਤੇ ਆ ਵੀ ਪੰਜਾਬ ਦਾ ਨਹੀਂ ਸਰਨਾ ਮਤਲਬ ਮਜ਼ਾ ਤੇ ਤਾਂ ਹੈ ਝੀਮ ਦਾ ਹੱਕ ਤੇ ਤਾਂ ਹੈ ਕੇ ਇਕੱਲਾ ਇਕੱਲਾ ਬੰਦਾ ਪੰਜਾਬ ਦੇ ਵਿੱਚ ਸਿਕਿਉਰ ਮਹਿਸੂਸ ਕਰੇ ਇਕੱਲੇ ਇਕੱਲੇ ਨੂੰ ਸਿਕਿਉਰਟੀ ਨਹੀਂ ਦਿੱਤੀ ਜਾ ਸਕਦੀ ਉਹਦੇ ਉੱਤੇ ਸਾਰਾ ਕੁਝ ਡੋਰ ਕਰਨ ਦੀ ਲੋੜ ਹੈ ਇਹਨਾਂ ਚੀਜ਼ਾਂ ਦੇ ਉੱਤੇ ਰਣਨੀਤੀ ਬਣਾਉਣ ਦੀ ਲੋੜ ਹੈ ਅੱਜ ਇਸ ਸਰਕਾਰ ਤੋਂ ਬਾਅਦ ਮੇਰੇ ਖਾਲਾ ਜਿਹੜਾ ਇੱਕ ਕਤਲ ਹੋ ਗਿਆ ਇਸ ਤਰੀਕੇ ਵੱਡੀਆਂ ਹਸਤੀਆਂ ਦਾ ਸਿੱਧੂ ਮੂਸੇਵਾਲਾ ਹੋਇਆ ਸੀਗਾ ਅੰਮ੍ਰਿਤਸਰ ਦੇ ਵਿੱਚੋਂ ਗਦੀਪ ਘੋੜਾ ਦਾ ਕਤਲ ਹੋ ਗਿਆ ਸੀਗਾ ਅੱਜ ਇਹ ਕਤਲ ਹੋ ਗਿਆ ਮਤਲਬ ਇਹ ਜਿਹੇ ਕਈ ਨੇ ਜਿਹੜੇ ਤੁਹਾਡੇ ਦਿਮਾਗ 'ਚ ਵੀ ਲੋਕ ਮਤਲਬ ਉਹਨੂੰ ਭੁੱਲ ਜਾਂਦੇ ਨੇ ਸੋ ਮੇਰੀ ਭਗਵਾਨ ਸਤਿਗੁਰੂ ਨੂੰ ਇੱਕ ਖਾਸ ਨਸੀਹਤ ਵੀ ਹੈ ਮੇਰੀ ਉਹਨੂੰ ਆਪ ਤੌਰ ਦੇ ਉੱਤੇ ਬੇਨਤੀ ਵੀ ਕਰ ਲਓ ਕਿ ਇਹਨਾਂ ਚੀਜ਼ਾਂ ਦੇ ਉੱਤੇ ਗੌਰ ਫਰਮਾਓ ਜਿਹੜੇ ਚੀਜ਼ ਜਿਹੜੇ ਪਾਸੇ ਤੁਹਾਡੇ ਵਿਰੋਧੀ ਵੀ ਨੇ ਉਹਨਾਂ ਦੀ ਸੁਰੱਖਿਆ ਕਰਨਾ ਵੀ ਤੁਹਾਡੀ ਜ਼ਿੰਮੇਵਾਰੀ ਹੈ ਦੇਖੋ ਮੈਂ ਇੱਕ ਚੀਜ਼ ਸਮਝਦਾ ਕਿ ਬਹੁਤ ਘਣਾਉਣਾ ਕੰਮ ਹੈ ਇਸ ਤਰੀਕੇ ਜਿਹੜਾ ਬੰਦਾ ਲੋਕਾਂ ਦੀ ਹਰ ਵੇਲੇ ਸੇਵਾ ਲਈ ਤਤਪਰ ਰਹਿੰਦਾ ਹੋਵੇ ਲੋਕਾਂ ਦੀ ਮਤ ਕਰਦਾ ਹੋਵੇ ਔਰ ਉਹਨੂੰ ਇਸ ਤਰੀਕੇ ਦਿਨ ਦਿਹਾੜੇ ਜਿਹੜਾ ਕਤਲ ਕਰ ਦਿੱਤਾ ਗਿਆਣਾ ਸ਼ਰਿਆਂ ਬਾਜ਼ਾਰ ਦੇ ਵਿੱਚ ਮੈਂ ਇਹਦੇ ਲਈ ਸਰਕਾਰ ਨੂੰ ਕਹੂੰਗਾ ਕਿ ਲੱਖ ਲਹਨਤ ਹੈ ਔਰ ਮੈਂ ਸਰਕਾਰ ਦਾ ਕਰਾਈਟੇਰੀਆ ਪੁੱਛਣਾ ਚਾਹਣਾ ਹਾਂ ਤੁਹਾਡੇ ਰਾਹੀਂ ਔਰ ਮੇਰੇ ਮੁਤਾਬਕ ਜੋ ਮੈਂ ਇੱਥੇ ਸੁਣਿਆ ਸਾਰਿਆਂ ਦੇ ਵਿੱਚ ਇੱਕ ਸਿਆਸੀ ਕਤਲ ਹੈ ਕਿ ਕਿਸ ਤਰੀਕੇ ਮੈਂ ਜਦੋਂ ਤੈਨੂੰ ਦੇਖਦਾ ਆ ਮੈਨੂੰ ਮਤਲਬ 20-25 ਸਾਲ ਮੈਨੂੰ ਵੀ ਹੋ ਗਏ ਅਸੀਂ ਇਕੱਠੇ ਸਿਆਸੀ ਜੀ ਹਾਂ ਸਾਰਿਆਂ ਨੇ ਸ਼ੁਰੂ ਕੀਤਾ ਸੀਗਾ ਔਰ ਇਹਨੂੰ ਹਮੇਸ਼ਾ ਸੋਨੂੰ ਨੂੰ ਕਿ ਜਦੋਂ ਜਦੋਂ ਵੀ ਕੋਈ ਰੈਕਸ਼ਨ ਹੁੰਦੀ ਆ ਬੜੇ ਤਰੀਕੇ ਮਤਲਬ ਯੂਜ਼ ਕੀਤਾ ਜਾਂਦਾ ਔਰ ਖੀਰ ਦੇ ਵਿੱਚ ਯੂਜ਼ ਕਰਕੇ ਜਦੋਂ ਬੰਦਾ ਜੀਤ ਜਾਂਦਾ ਤੇ ਸੁੱਟ ਦਿੱਤਾ ਜਾਂਦਾ ਨਾ ਜਿਵੇਂ ਕਿਸੇ ਨੂੰ ਕਿਉਂਕਿ ਉਹ ਲੋਕਾਂ ਦੇ ਵਿੱਚ 65 ਇੰਨੀ ਜ਼ਿਆਦਾ ਵਿਆਂ ਫੱਚੀਆਂ ਪਿੰਡਾਂ ਦੇ ਵਿੱਚ ਰੱਖਦਾ ਸੀਗਾ ਕਿ ਇਸ ਤੋਂ ਬਿਨਾ ਕਿਸੇ ਦੀ ਇਲیکشن ਜਿੱਤੀ ਵੀ ਨਹੀਂ ਸੀ ਜਾਂਦੀ ਔਰ ਮੇਰੇ ਮੰਨਣ ਮੁਤਾਬਕ ਇਹ ਇੱਕ ਸਿਆਸੀ ਕਤਲ ਹੈ ਮੈਂ ਨਹੀਂ ਕਹਿੰਦਾ ਕਿ ਕਿਸੇ ਸਿਆਸੀ ਬੰਦੇ ਨੇ ਕਿਸੇ ਨੂੰ ਪਿਆਊਗਾ ਉਹਨੂੰ ਮਾਰ ਦੇ ਪਰ ਸਿਆਸੀ ਜਿਸ ਤਰੀਕੇ ਦੀਆਂ ਦੁਸ਼ਮਣੀਆਂ ਪੈਦਾ ਕੀਤੀਆਂ ਗਈਆਂ ਜਿਸ ਤਰੀਕੇ ਨਾਲ ਲਜਾਇਆ ਗਿਆ ਜਿਸ ਤਰੀਕੇ ਬੰਦਿਆਂ ਨੇ ਮਾਰਿਆ ਜੇ ਇਹ ਜਾਂਚ ਲੰਮੀ ਚੱਲੇ ਔਰ ਇਹਦੀ ਤਹਿ ਤੱਕ ਜਾਇਆ ਜਾਵੇ ਤੇ ਕੁਝ ਨਾ ਕੁਝ ਸਿਆਸੀ ਬੰਦੇ ਵੀ ਇਹਦੇ ਵਿੱਚ ਜ਼ਰੂਰ ਨਿਕਲਣਗੇ ਔਰ ਦੂਜਾ ਮੈਂ ਭਗਵੰਤ ਮਾਨ ਨੂੰ ਇਹ ਪੁੱਛਣਾ ਚਾਹਣਾ ਕਿ ਇੱਥੇ ਛੋਟੇ ਤੋਂ ਛੋਟਾ ਕਲਾਕਾਰ ਹੈ ਨਾ ਚਾਹੇ ਉਹਦੀ ਫਿਲਮ ਚੱਲਦੀ ਆ ਚਾਹੇ ਉਹਦਾ ਗਾਣਾ ਚੱਲਦਾ ਨਹੀਂ ਚੱਲਦਾ ਉਹਦੇ ਕੋਲ 20-20 ਗਨਮੈਨ ਤੇ 20-20 ਸਕਿਉਰਟੀ ਵਾਲੇ ਕਮਾਂਡੋ ਲਈ ਫਿਰਦਾ ਉਹ ਕਿਹੜੇ ਕ੍ਰਿਟਰੀਆ 'ਚ ਦਿੱਤੇ ਜਾਂਦੇ ਨੇ ਉਹਨਾਂ ਨੂੰ ਕਿਸ ਮਾਪਦੰਡ ਦੇ ਵਿੱਚ ਦਿੱਤੇ ਜਾਂਦੇ ਨੇ ਪਰ ਜਦੋਂ ਇਹੋ ਜਿਹੇ ਬੰਦੇ ਜਿਹੜੇ ਲੋਕਾਂ 'ਚ ਵਿਚਰਦੇ ਨੇ ਜਿਨ੍ਹਾਂ ਦੀਆਂ 20 ਦੁਸ਼ਮਣੀਆਂ ਵੀ ਪੈਂਦੀਆਂ ਨੇ ਲੋਕਾਂ ਦੇ ਕੰਮ ਕਰਨ ਲੱਗਿਆ ਮਾੜੇ ਅੰਸਰਾਂ ਦਾ ਇਹ ਵਿਰੋਧ ਵੀ ਕਰਦੇ ਨੇ ਔਰ ਉਹਨਾਂ ਦੀ ਆਪਾਂ ਜੇ ਸੁਰੱਖਿਆ ਵੀ ਨਹੀਂ ਕਰ ਸਕਦੇ ਉਹਨਾਂ ਨੂੰ ਆਪਾਂ ਸਾਹਮਣੇ ਵੀ ਨਹੀਂ ਰੱਖ ਸਕਦੇ ਇਸ ਪੰਜਾਬ ਲਈ ਤੇ ਫਿਰ ਇਹ ਕੋਈ ਮਤਲਬ ਚੰਗਾ ਰਾਜ ਨਹੀਂ ਹੈਗਾ ਪੰਜਾਬ ਦੇ ਖਲਾਸ ਜਿਹੜੇ ਉਹ ਵੱਦ ਤੋਂ ਬੱਦਰ ਹੁੰਦੇ ਜਾਂਦੇ ਨੇ ਔਰ ਇੱਥੇ ਸੁਣਨ ਚ ਮੈਨੂੰ ਕਿੰਨਾ ਕੁਝ ਆ ਰਿਹਾ ਸੀਗਾ ਸੋਨੂ ਦੇ ਰਿਸ਼ਤੇਦਾਰ ਨੇ ਕੋ ਕੋਟ ਹਿਸੇ ਖਾਂ ਤੋਂ ਆਏ ਸੀਗੇ ਉਹਨਾਂ ਨੇ ਮੈਨੂੰ ਦੱਸਿਆ ਜਿਹੜੀਆਂ ਚੀਜ਼ਾਂ ਦੇ ਉੱਤੇ ਗੌਰ ਕਰਨ ਵਾਲੀ ਇਸ ਤੋਂ ਹੀ ਤੁਸੀਂ ਸਬਕ ਲੈ ਲਓ ਯਾਰ ਤੁਹਾਨੂੰ ਲਹਨਤ ਪਾਣੀ ਚਾਹੀਦੀ ਹੈ ਵੀ ਇਹਦੇ ਤੋਂ ਅੱਗੋਂ ਹੀ ਸਬਕ ਲੈ ਲਓ ਕਿ ਇਸ ਤਰੀਕੇ ਲੋਕਾਂ ਨੂੰ ਲੁੱਟਿਆ ਨਾ ਜਾਵੇ ਲੋਕਾਂ ਨੂੰ ਕੁੱਟਿਆ ਨਾ ਜਾਵੇ ਲੋਕਾਂ ਨੂੰ ਮਾਰਿਆ ਨਾ ਜਾਵੇ ਉਥੋਂ ਮੈਨੂੰ ਉਹਨਾਂ ਨੇ ਦਰਸਾਇਆ ਕਿ ਸਾਡੇ ਇਲਾਕੇ 'ਚ 20-25 ਵਪਾਰੀਆਂ ਨੂੰ ਫਰੋਤੀਆਂ ਦੇ ਫੋਨ ਆਏ ਔਰ ਬੰਦੇ ਪੁਲਿਸ ਕੋਲ ਜਾਂਦੇ ਨੇ ਪੁਲਿਸ ਕਰਦੀ ਕੁਛ ਨਹੀਂ ਡਰਦੇ ਪੈਸੇ ਉਹ ਦੇਈ ਜਾਂਦੇ ਨੇ ਇੱਕ ਬੰਦੇ ਕੋਲੋਂ 25 ਲੱਖ ਰੁਪਈਆ ਮੰਗਿਆ ਗਿਆ ਉਹਨੇ ਕਿਹਾ ਜੀ ਮੇਰੇ ਕੋਲ 2 ਲੱਖ ਲੈ ਲਓ ਅੱਗੋਂ ਉਹਨੂੰ ਕੀ ਕਿਹਾ ਜਾਂਦਾ ਵੀ 2.5 ਲੱਖ ਰੁਪਈਆ ਤੇ ਭੋਗ ਤੇ ਲੱਗ ਜਾਂਦਾ ਉਹ ਵੀ ਤਾਂ ਲਾਉਣਾ ਹੈ ਨਾ ਸਾਨੂੰ ਪੈਸੇ ਜਿਹੜੇ ਉਹ ਵਧਾ ਕੇ ਦੇ ਇਸ ਤਰੀਕੇ ਲੋਕਾਂ ਦਾ ਸ਼ੋਸ਼ਣ ਹੋ ਰਿਹਾ ਮੈਂ ਸਰਕਾਰ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਜੇ ਤੁਸੀਂ ਪੰਜਾਬ ਦੀ ਜਨਤਾ ਦੀ ਰਾਖੀ ਨਹੀਂ ਕਰ ਸਕਦੇ ਪੰਜਾਬ ਦੀ ਜਨਤਾ ਦੇ ਨਾਲ ਖਲੋ ਨਹੀਂ ਸਕਦੇ ਕਿ ਸਾਡੇ ਕੰਮ ਸੇ ਕੰਮ ਟੈਕਸ ਲੈਣਾ ਹੀ ਬੰਦ ਕਰ ਦਿਓ ਯਾਰ ਸਾਡੇ ਟੈਕਸ ਲਗਦੇ ਨੇ ਸਾਡੇ ਟੈਕਸ ਦੇ ਨਾਲ ਤੁਸੀਂ ਪੁਲਿਸ ਵਾਲਿਆਂ ਨੂੰ ਤਨਖਾਹਾਂ ਦਿੰਦੇ ਹੋ ਤੁਸੀਂ ਆਪਣੇ ਜਿਹੜੇ ਤਾਮਚਾਮ ਲੈ ਕੇ ਚੱਲਦੇ ਹੋ ਉਹ ਸਾਰਾ ਜਨਤਾ ਦੇ ਟੈਕਸਾਂ ਦੇ ਨਾਲ ਚੱਲਦਾ ਫਿਰ ਸਾਡੇ ਕੋਲੋਂ ਸਾਡਾ ਟੈਕਸ ਲੈਣਾ ਬੰਦ ਕਰ ਦਿਓ ਸਾਨੂੰ ਸਾਡੇ ਹਾਲ ਦੇ ਉੱਤੇ ਛੱਡ ਦਿਓ ਨਾ ਕਿ ਜਿਸ ਤਰ੍ਹਾਂ ਮਰਜ਼ੀ ਅਸੀਂ ਜੀਏ ਜਿਸ ਤਰ੍ਹਾਂ ਮਰਜ਼ੀ ਅਸੀਂ ਆਪਣੀ ਸੁਰੱਖਿਆ ਕਰੀਏ ਔਰ ਦੂਜੀ ਚੀਜ਼ ਮੈਂ ਇੱਕ ਗੱਲ ਫੇਰ ਆਪਣੀ ਗੱਲ ਦਰਵਾਉਣ ਲੱਗਾ ਜੋ ਮੇਰੇ ਧਿਆਨ ਚ ਆਇਆ ਮੈਂ ਕੋਈ ਇਨਵੈਸਟੀਗੇਸ਼ਨ ਅਫਸਰ ਨਹੀਂ ਹਾਂ ਪਰ ਸਾਰੇ ਲੋਕਾਂ ਕੋ ਤੁਹਾਨੂੰ ਵੇਖਣ ਨੂੰ ਸੁਣਨ ਨੂੰ ਪਤਾ ਮੈਨੂੰ ਇੱਕ ਸਰਕਾਰ ਦੱਸ ਦਿਓ ਪਿਛਲੀਆਂ ਸਰਕਾਰਾਂ ਦੇ ਵਿੱਚ ਕਿਹੜੀ ਸਰਕਾਰ ਹੈ ਜਿਨੇ ਸੋਨੂ ਨੂੰ ਵਰਤ ਕੇ ਤੇ ਉਸ ਤੋਂ ਬਾਅਦ ਉਹਦੇ ਉੱਤੇ ਪਰਚੇ ਨਾ ਦਿੱਤੇ ਹੋਣ ਪਿੱਛੇ ਜਿਉਂਨੇ 2012 ਚ ਇੱਕ ਯਾਦ ਕੈਂਡੀਡੇਟ ਦੀ ਮਤ ਦਿੱਤੀ ਸੀ ਉਸ ਤੋਂ ਬਾਅਦ ਕੱਲ ਹੀ ਗਵਰਨਮੈਂਟ ਦੇ ਵੇਲੇ 10 ਤੋਂ 12 ਪਰਚੇ ਉਹਦੇ ਉੱਤੇ ਦਰਜ ਕੀਤੇ ਗਏ ਮਤਲਬ ਕਿਸੇ ਦੀ ਤੁਸੀਂ ਮਰਜ਼ੀ ਨਾਲ ਮਤ ਵੀ ਨਹੀਂ ਕਰ ਸਕਦੇ ਕਿਸੇ ਨੂੰ ਜਿਤਾ ਮਤਲਬ ਹਰਾ ਵੀ ਨਹੀਂ ਸਕਦੇ ਇਹ ਕਿਹੋ ਜਿਹਾ ਰਾਜ ਹੈ ਕੋ ਕਿਮ ਜੋਂਗ ਦਾ ਰਾਜ ਹੈ ਕੋ ਸਦਮ ਸਿੰਘ ਬੈਠਾ ਯਾਰ ਤੁਸੀਂ ਜੋ ਮਰਜ਼ੀ ਕਰੀ ਜਾ ਰਹੇ ਹੋ ਹੁਣ ਵੀ ਤੁਸੀਂ ਦੇਖੋ ਨੇ ਤੁਹਾਡੇ ਲੋਕਲ ਐਮਐਲਏ ਦੀ ਵੀ ਮਤ ਦਿੱਤੀ ਉਸ ਤੋਂ ਬਾਅਦ ਆ ਕਿਸ ਤਰੀਕੇ ਨੂੰ ਪਛਾਹ ਸੁੱਟਿਆ ਗਿਆ ਹੁਣ ਪਿੱਛੇ ਦੀ ਉਹਦੇ ਬੇਟੇ ਦਾ ਝਗੜਾ ਆ ਮੇਰੇ ਖਿਆਲੋਂ ਕੋ ਚੱਲਿਆ ਵੀ ਨਹੀਂ ਜਾ ਰਿਹਾ ਮੈਂ ਵੀ ਇੱਕ ਦਿਨ ਉਹਦੇ ਨਾਲ ਪੁਲਿਸ ਕਮਿਸ਼ਨਰ ਕੋਲ ਗਿਆ ਸੀਗਾ ਉਹਨੇ ਪਹਿਲੇ ਦਿਨ ਪੁਲਿਸ ਕਮਿਸ਼ਨਰ ਪਹਿਲੇ ਨੂੰ ਕਿਹਾ ਸੀਗਾ ਕਿ ਕੇਸ ਰਜਿਸਟਰਡ ਤਾਂ ਕਰਿਓ ਜੇ ਮੈਨੂੰ ਨਿਆ ਮਿਲਣਾ ਉਸ ਤੋਂ ਬਾਅਦ ਉਹਨਾਂ ਦੀਆਂ ਇਨਕੁਆਰੀਆਂ ਲਾ ਕੇ ਉਹ ਬਾਹਰ ਨਹੀਂ ਆਉਣੇ ਤੇ ਉਸ ਤੋਂ ਬਾਅਦ ਉਹ ਜੂਝਦਾ ਰਿਹਾ ਆਪਣੇ ਬੱਚੇ ਲਈ ਵੀ ਤੇ ਅਜੇ ਤੱਕ ਉਹਨੂੰ ਉਹ ਫਿਰ ਇੱਕ ਕਿਸ ਕਿਸ ਤਰੀਕੇ ਦੂਜਾ ਮੈਂ ਤੁਹਾਨੂੰ ਹੁਣ ਲੈਟਰ ਦਿਖਾਈਆ ਮੇਰੇ ਫੋਨ 'ਚ ਸਾਰੇ ਆ ਚੁੱਕੀਆਂ ਨੇ ਐਪਲੀਕੇਸ਼ਨ ਤਾਂ ਆ ਦੇਖੋ ਧਿਆਨ ਦੇਣ ਵਾਲੀ ਗੱਲ ਹੈ ਕਿ ਕਿੰਨੀਆਂ ਉਹਨੇ ਐਪਲੀਕੇਸ਼ਨ ਦਿੱਤੀਆਂ ਨੇ ਸਰਕਾਰ ਨੂੰ ਕਿ ਮੈਨੂੰ ਗਨਮੈਨ ਦਿੱਤੇ ਜਾਣ ਮੇਰੀ ਜਾਨ ਨੂੰ ਖਤਰਾ ਹੈ ਔਰ ਇਹਦੇ ਵਿੱਚ ਇੱਕ ਪੁਲਿਸ ਅਫਸਰ ਲਿਖ ਰਿਹਾ ਜਿਹੜਾ ਐਸਐਸਪੀ ਆ ਤਰਨਤਾਰਨ ਦਾ ਵੀ ਇਹਨੇ ਇੱਕ ਯਾਰ ਕੈਂਡੀਡੇਟ ਦੀ ਮੱث ਕੀਤੀ ਸੀ ਇਹਨੂੰ ਬਹੁਤ ਜ਼ਿਆਦਾ ਖਤਰਾ ਹੈ ਇਹਨੂੰ ਸਿਕਿਉਰਿਟੀ ਦਿੱਤੀ ਜਾਵੇ ਤੇ ਦੋ ਗਨਮੈਨ ਮੁਹੱਈਆ ਕਰਾਏ ਜਾਣ ਉਸ ਤੋਂ ਬਾਅਦ ਥੋੜੀ ਦੇਰ ਲੀ ਉਹਨੂੰ ਗਨਮੈਨ ਮਿਲਦੇ ਵੀ ਨਹੀਂ ਮੈਂ ਪੁੱਛਣਾ ਚਾਹੁੰਦਾ ਸੀ ਇਹ ਮਨੂੰ ਵੀ ਕਿਹੜੇ ਕਟਰੀਰੀਏ ਦੇ ਵਿੱਚ ਕਿਸ ਮਾਪਦੰਡ ਦੇ ਵਿੱਚ ਉਹਦੇ ਕੋਲ ਉਹ ਗਨਮੈਨ ਜਿਹੜੇ ਉਹ ਵਾਪਸ ਲੈ ਲੈ ਗਏ ਤੁਸੀਂ ਲੋਕਾਂ ਦੀ ਜਾਨ ਮਾਲ ਦੀ ਰੱਖੀ ਨਹੀਂ ਕਰ ਸਕਦੇ ਆਪ ਤੁਸੀਂ ਹਜ਼ਾਰ ਹਜ਼ਾਰ ਬੰਦਾ ਲੈ ਕੇ ਫਿਰਦੇ ਹੋ ਯਾਰ ਪੁਲਿਸ ਦਾ ਤੇ ਜਨਤਾ ਤੁਹਾਡੀ ਇੱਥੇ ਜੂਝਦੀ ਫਿਰਦੀ ਆ ਕੋਈ ਛੋਟੀ ਮੋਟੀ ਅਸਤੀ ਤੁਸੀਂ ਸੋਨੂੰ ਚੀਮੇ ਨੂੰ ਨਹੀਂ ਕਹਿ ਸਕਦੇ 20 25 ਪਿੰਡਾਂ ਦੀ ਉਹ ਨੁਮਾਇੰਦਗੀ ਕਰਦਾ ਸੀਗਾ 20 25 ਪਿੰਡਾਂ ਦੇ ਸਰਪੰਚ ਉਹਦੇ ਨਾਲ ਮਤਲਬ ਜੀ ਜਾਣ ਨਾਲ ਚੱਲਦੇ ਸੀ ਕਿ ਹੁਣ ਮੇਰੇ ਸੁਣਨ ਦੇ ਵਿੱਚ ਆ ਰਿਹਾ ਕਿ ਜਿਹੜਾ ਉਹਦਾ ਪਿੰਡ ਹੈ ਆਪਣਾ ਚੀਮਾ ਮੇਰੇ ਖਿਆਲ ਹੈ ਵੀ ਅੱਧਾ ਪਿੰਡ ਉਹਦੇ ਸਿਰ ਤੇ ਭਲਦਾ ਗਰੀਬ ਬੰਦਿਆਂ ਦੇ ਰਾਸ਼ਨ ਲੱਗੇ ਸੀਗੇ ਤੇ ਕੌਣ ਜ਼ਿੰਮੇਵਾਰ ਹੈ ਯਾਰ ਇਨਾਂ ਚੀਜ਼ਾਂ ਦਾ ਸੋ ਇਨਾਂ ਚੀਜ਼ਾਂ ਤੋਂ ਸਬਕ ਲੈਣਾ ਚਾਹੀਦਾ ਔਰ ਮਾਹੌਲ ਪੰਜਾਬ ਦਾ ਕੀ ਬਣਦਾ ਜਾ ਰਿਹਾ ਵਾ ਕਿ ਕਿਸ ਤਰੀਕੇ ਲੋਕਾਂ ਨੂੰ ਧਮਕਾਇਆ ਜਾ ਰਿਹਾ ਕਿਸ ਤਰੀਕੇ ਲੋਕਾਂ ਨੂੰ ਡਰਾਇਆ ਜਾ ਰਿਹਾ ਕਿਸ ਤਰੀਕੇ ਲੋਕਾਂ ਨੂੰ ਦਿਨ ਦਿਹਾੜੇ ਮਾਰ ਦਿੱਤਾ ਜਾਂਦਾ ਔਰ ਕੋਈ ਬੰਦਾ ਬਾਤ ਚੁੱਕਣ ਨੂੰ ਤਿਆਰ ਨਹੀਂ ਅਸੀਂ ਪਿੰਡ ਪਿੰਡ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਵੀ ਯਾਰ ਤੁਹਾਨੂੰ ਕਿਸੇ ਨੇ ਨਹੀਂ ਬਚਾਉਣਾ ਨਾ ਤੁਹਾਡਾ ਕਿਸੇ ਨੇ ਨਸ਼ਾ ਛੁਡਾਉਣਾ ਨਾ ਤੁਹਾਡੀ ਕਿਸੇ ਨੇ ਤੁਹਾਨੂੰ ਕੋਈ ਕੰਮ ਕਰ ਦੇਣਾ ਸਾਰੇ ਬੱਚੇ ਬਾਹਰ ਜਾ ਰਹੇ ਆ ਜਿਹਦੇ ਕੋ ਪੈਸੇ ਹੈਗੇ ਉਹ ਬਾਹਰ ਚਲ ਜਾਂਦਾ ਜਿਹਦੇ ਕੋ ਪੈਸੇ ਨਹੀਂ ਉਹ ਇੱਥੇ ਰਹਿੰਦਾ ਵਾ ਤੁਹਾਨੂੰ ਆਪ ਹੀ ਜੁਟਣਾ ਪੈਣਾ ਇਹਨਾਂ ਨੂੰ ਤਾਂ ਮੌਜ ਲੱਗੀ ਆ ਕਿ ਨਸ਼ਾ ਦੋ ਵੋਟਾਂ ਲਓ ਆਟਾ ਦਾਲ ਦੋ ਵੋਟਾਂ ਲਓ ਇਹਦੇ ਲਈ ਪੰਜਾਬੀਆਂ ਨੂੰ ਆਪ ਜੁਟਣਾ ਪੈਣਾ ਪੰਜਾਬ ਦੇ ਹਾਲਾਤ ਕੋਈ ਬਹੁਤੇ ਵਧੀਆ ਨਹੀਂ ਰਹਿ ਗਏ ਦੂਜੀ ਆਪਾਂ ਬਾਰ ਬਾਰ ਤੁਲਨਾ ਕਰਦੇ ਆ ਯੂਪੀ ਦੇ ਨਾਲ ਕਿ ਯੋਗੀ ਨੇ ਸਾਰੇ ਗੈਂਗਸਟਰ ਖਤਮ ਕਰਤੇ ਤੁਸੀਂ ਇੱਥੋਂ ਤੱਕ ਸੁਣ ਚੋਂਦਾ ਵੀ ਯੂਪੀ ਤੋਂ ਜਿੱਥੇ-ਜਿੱਥੇ ਸਰਕਾਰਾਂ ਦੀ ਸਖਤੀ ਉੱਥੋਂ ਗੈਂਗਸਟਰ ਭੱਜ ਕੇ ਤੇ ਪੰਜਾਬ ਦੇ ਵਿੱਚ ਆ ਗਏ ਆਪਣੋ ਇੱਥੇ ਉਹਨਾਂ ਨੇ ਆਪਣੇ ਸਾਧਨ ਬਣਾ ਲਿਆ ਲੋਕ ਚੁੱਪਚੀ ਬੀਤੇ ਉਹਨਾਂ ਨੂੰ ਪੈਸੇ ਦਿੰਦੇ ਆ ਔਰ ਤੁਲਨਾ ਆਪਾਂ ਯੂਪੀ ਨਾ ਕਰਦੇ ਆ ਪਰ ਯੂਪੀ ਕੋ ਬਹੁਤ ਵੱਡੀ ਪਾਵਰ ਆ ਸੀਬੀਆਈ ਉਹਦੇ ਅੰਦਰ ਸੁਪਰੀਮ ਕੋਰਟ ਉਹਦੇ ਅੰਦਰ ਉਹ ਪ੍ਰੋਵਾਈਡ ਨਹੀਂ ਕਰਦਾ ਮਤਲਬ ਸੁਪਰੀਮ ਕੋਰਟ ਦੀ ਵੀ ਕਿਸੇ ਦੀ ਵੀ ਇਹ ਸਾਰਿਆਂ ਨੂੰ ਮਿਲ ਬਹਿ ਕੇ ਦੇ ਉੱਤੇ ਰਣਨੀਤੀ ਬਣਾਉਣੀ ਪਊਗੀ ਕਿ ਕਿਸ ਤਰੀਕੇ ਦੇ ਨਾਲ ਮਤਲਬ ਜੂਝਿਆ ਜਾਣਾ ਲੜਿਆ ਜਾਣਾ ਕਿਸ ਤਰੀਕੇ ਲੋਕਾਂ ਦਾ ਬਚਾਅ ਹੋਣਾ ਵਾ ਇਹ ਬੱਕਰੀ ਤਰ੍ਹਾਂ ਦਾ ਇੱਕ ਹੱਤਵਾਦ ਹੈ ਕਿ ਲੋਕਾਂ ਨੂੰ ਲੁੱਟਿਆ ਵੀ ਜਾਂਦਾ ਲੋਕ ਪੈਸੇ ਨਹੀਂ ਦਿੰਦੇ ਨੇ ਅੱਜ ਮੈਨੂੰ ਫੋਨ ਆ ਜਾਵੇ ਮੈਂ ਕਹੂੰਗਾ ਮੈਂ ਤੁਹਾਡੇ ਨਾਲ ਲੜਨ ਨੂੰ ਤਿਆਰ ਉਸ ਤੋਂ ਬਾਅਦ ਕੀ ਜਾਂਦਾ ਤੇਰਾ ਬੱਚਾ ਉੱਥੇ ਪੜਦਾ ਤੇਰੀ ਬੇਟੀ ਉੱਥੇ ਪੜਦੀ ਹੈ ਅਖੀਰ ਬੰਦਾ ਸਰੈਂਡਰ ਕਰ ਦਿੰਦਾ ਕਿ ਜਾਓ ਯਾਰ ਮੇਰ ਕੋਲ ਜੋ ਲੈਣਾ ਲੈ ਲਓ ਇਸ ਤਰੀਕੇ ਪੰਜਾਬ ਨੂੰ ਤਬਾਹ ਕੀਤਾ ਜਾ ਰਿਹਾ ਅੱਜ ਉਹਦੀ ਡੈੱਡ ਬੋਡੀ ਇੱਥੇ ਪਈ ਮਤਲਬ ਬੇਟੀ ਉਹਦੀ ਬਾਹਰ ਹੈ ਵਾਈਫ ਉਹਦੀ ਆਉਣ ਵਾਲੀ ਹੈ ਕੀ ਤੁਸੀਂ ਪੰਜਾਬ ਦੇ ਹਾਲਾਤ ਬਣਾ ਦਿੱਤੇ ਯਾਰ ਸਾਰਿਆਂ ਨੂੰ ਇਹ ਸੋਚ ਸਮਝ ਜ਼ਰੂਰ ਚਾਹੀਦੀ ਹੈ ਇਹਦੇ ਉੱਤੇ ਮਤਲਬ ਫੋਕਸ ਕਰਨਾ ਚਾਹੀਦਾ ਬੇਵਜੂਲ ਦੇ ਵਿੱਚ ਲੋਕਾਂ ਨੂੰ ਜਿਹੜੀ ਸਿਕਿਉਰਿਟੀ ਦਿੱਤੀ ਹੈ ਜਿੰਨਾ ਲੋਕਾਂ ਨੂੰ ਲੋੜ ਹੈ ਉਹਨਾਂ ਨੂੰ ਸਿਕਿਉਰਿਟੀ ਦੇਣੀ ਚਾਹੀਦੀ ਹੈ ਉਹਨਾਂ ਦੇ ਨਾਲ ਖਲੋਣਾ ਚਾਹੀਦਾ ਪਹਿਲੀ ਗੱਲ ਮੈਂ ਕਿਤੇ ਸਿੱਧੂ ਮੂਸੇ ਵਾਲੇ ਦੇ ਪਿੰਡ ਗਿਆ ਸੀਗਾ ਉਦੋਂ ਵੀ ਮੈਂ ਬੋਲੀ ਸੀ ਕਿ ਕੱਲੇ ਕੱਲੇ ਨੂੰ ਸਿਕਿਉਰਟੀ ਦਿੱਤੇ ਆ ਵੀ ਪੰਜਾਬ ਦਾ ਨਹੀਂ ਸਰਨਾ ਮਤਲਬ ਮਜ਼ਾ ਤੇ ਤਾਂ ਹੈ ਜੀਣ ਦਾ ਹੱਕ ਤੇ ਤਾਂ ਹੈ ਕਿ ਕੱਲਾ ਕੱਲਾ ਬੰਦਾ ਪੰਜਾਬ ਦੇ ਵਿੱਚ ਸਿਕਿਉਰ ਮਹਿਸੂਸ ਕਰੇ ਕੱਲੇ ਕੱਲੇ ਨੂੰ ਸਿਕਿਉਰਟੀ ਨਹੀਂ ਦਿੱਤੀ ਜਾ ਸਕਦੀ ਉਹਦੇ ਉੱਤੇ ਸਾਰਾ ਕੁਝ ਗੌਰ ਕਰਨ ਦੀ ਲੋੜ ਹੈ ਇਹਨਾਂ ਚੀਜ਼ਾਂ ਦੇ ਉੱਤੇ ਰਣਨੀਤੀ ਬਣਾਉਣ ਦੀ ਲੋੜ ਹੈ ਅੱਜ ਇਸ ਸਰਕਾਰ ਤੋਂ ਬਾਅਦ ਮੇਰੇ ਖਿਆਲ ਕਿਨਵਾ ਜਿਹੜਾ ਇਹ ਕਤਲ ਹੋ ਗਿਆ ਇਸ ਤਰੀਕੇ ਵੱਡੀਆਂ ਹਸਤੀਆਂ ਦਾ ਸਿੱਧੂ ਮੂਸੇ ਵਾਲੇ ਦਾ ਹੋਇਆ ਸੀਗਾ ਅਮਰਸਰ ਦੇ ਵਿੱਚ ਡੀਪ ਲੋਹਣ ਦਾ ਕਤਲ ਹੋ ਗਿਆ ਸੀਗਾ ਅੱਜ ਇਹ ਕਤਲ ਹੋ ਗਿਆ ਮਤਲਬ ਇਹੋ ਜਿਹੀ ਕਈ ਨੇ ਜਿਹੜੇ ਤੁਹਾਡੇ ਤੁਹਾਡੇ ਦਿਮਾਗ 'ਚ ਨਹੀਂ ਲੋਕ ਮਤਲਬ ਉਹਨੂੰ ਭੁੱਲ ਜਾਂਦੇ ਨੇ ਸੋ ਮੇਰੀ ਭਗਵਾਨਤਮਾਨ ਨੂੰ ਇੱਕ ਖਾਸ ਨਸੀਹਤ ਵੀ ਐ ਮੇਰੀ ਉਹਨੂੰ ਖਾਸ ਤੌਰ ਦੇ ਉੱਤੇ ਬੇਨਤੀ ਵੀ ਕਰ ਲੋ ਕਿ ਇਹਨਾਂ ਚੀਜ਼ਾਂ ਦੇ ਉੱਤੇ ਗੌਰ ਫਰਮਾ ਜਿਹੜੇ ਚੀਜ਼ ਜਿਹੜੇ ਪਹਿਲੇ ਤੁਹਾਡੇ ਵਿਰੋਧੀ ਵੀ ਨੇ ਉਹਨਾਂ ਦੀ ਸੁਰੱਖਿਆ ਕਰਨਾ ਵੀ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ